ਦਰਸ਼ਕੋ, ਜਦੋਂ ਅਸੀਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹਾਂ ਤੇ ਸਾਹਮਣੇ ਦਰਬਾਰ ਸਾਹਿਬ ਦੀ ਪਾਵਨ ਪਵਿੱਤਰ ਇਮਾਰਤ ਦੇਖਦੇ ਹਾਂ, ਤੇ ਅਸੀਂ ਬਹੁਤਾਂਤ ਸਿੱਖ ਇਸ ਗੱਲ ਦੇ ਉੱਤੇ ਭਰੋਸਾ ਕਰਦੇ ਹਾਂ ਵੀ ਇਹ ਉਹੀ ਇਮਾਰਤ ਹੈ ਜਿਹੜੀ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਬਣਵਾਈ ਸੀ। ਪਰ ਜੇ ਤੁਸੀਂ ਇਹ ਮੰਨ ਕੇ ਬੈਠੇ ਹੋ ਤੇ ਫਿਰ ਤੁਹਾਡੀ ਜਾਣਕਾਰੀ ਸਹੀ ਨਹੀਂ ਹੈ। ਇਹ ਇਮਾਰਤ ਉਹ ਨਹੀਂ ਹੈ ਜਿਹੜੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਬਣਾਈ ਸੀ। ਇਹ ਇਮਾਰਤ ਬਾਅਦ ਵਿੱਚ ਬਣੀ ਹੈ। ਇਹ ਕਦੋਂ ਬਣੀ ਹੈ, ਇਹਦੇ ਬਣਨ ਦਾ ਕਾਰਨ ਕੀ ਸੀ ਤੇ ਕਿਹੜੇ ਮਹਾਨ ਸਿੱਖ ਨੇ ਇਹ ਇਮਾਰਤ ਦੀ ਸੇਵਾ ਕੀਤੀ, ਅੱਜ ਇਹ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ। ਚਲਦੀ ਚਲਦੀ ਇਹ ਵੀਡੀਓ ਸ਼ੇਅਰ ਕਰ ਦਿਓ। ਚੈਨਲ ਦੇ ਉੱਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਫੇਸਬੁੱਕ ਦੇ ਉੱਪਰ ਦੇਖ ਰਹੇ ਹੋ ਤੇ ਫੋਲੋ ਕਰ ਲਵੋ। ਅਸੀਂ ਇਦਾਂ ਦੀਆਂ ਹੀ ਇਤਿਹਾਸ ਨਾਲ ਸੰਬੰਧਿਤ, ਗੁਰਬਾਣੀ ਸਿਧਾਂਤ ਨਾਲ ਸੰਬੰਧਿਤ, ਸਿੱਖ ਧਰਮ ਦੇ ਪ੍ਰਚਾਰ ਦੇ ਲਈ ਅਸੀਂ ਵੱਖ-ਵੱਖ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਤੁਹਾਡੇ ਸਹਿਯੋਗ ਦੀ ਲੋੜ ਹੈ। ਤੇ ਆਓ ਆਪਾਂ ਗੱਲ ਕਰਦੇ ਹਾਂ ਅੱਜ ਦੇ ਮੁੱਦੇ ਦੀ। ਦਰਸ਼ਕੋ, ਜਿਹੜੀ ਇਮਾਰਤ ਅੱਜ ਅਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਦੇਖਦੇ ਹਾਂ, ਇਹ ਇਮਾਰਤ ਸਤਾਰਾਂ ਸੌ ਤਰੇਹਠ ਦੇ ਵਿੱਚ ਬਣੀ ਹੋਈ ਹੈ। ਜਦੋਂ ਅਹਿਮਦ ਸ਼ਾਹ ਅਬਦਾਲੀ ਵਾਰ-ਵਾਰ ਇਸ ਦੇਸ਼ ਦੇ ਉੱਤੇ, ਧਰਤੀ ਦੇ ਉੱਤੇ ਹਮਲੇ ਕਰਦਾ ਹੈ ਤੇ ਸਿੱਖ ਉਹਦਾ ਮੁਕਾਬਲਾ ਕਰਦੇ ਨੇ। ਅਬਦਾਲੀ ਸਿੱਖਾਂ ਤੋਂ ਬੜਾ ਅੱਕਿਆ, ਪਤਾ ਕਰਦਾ ਵੀ ਤਾਕਤ ਕਿੱਥੋਂ ਮਿਲਦੀ ਹੈ, ਤੇ ਉਹਨੂੰ ਖਬਰ ਮਿਲਦੀ ਹੈ ਕਿ ਸਿੱਖਾਂ ਦਾ ਕੇਂਦਰੀ ਸਥਾਨ ਹੈ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ। ਇਸ ਦੀ ਇਮਾਰਤ ਵਿੱਚ ਬੈਠ ਕੇ ਬਾਣੀ ਪੜ੍ਹਦੇ ਹੈ, ਅੰਮ੍ਰਿਤ ਸਰੋਵਰ ਹੈ, ਉਹਦੇ 'ਚ ਇਸ਼ਨਾਨ ਕਰਦੇ ਹੈ ਤੇ ਅੰਮ੍ਰਿਤਸਰ ਸਾਹਿਬ ਦੇ ਉੱਤੇ ਭਰੋਸਾ ਕਰਦੇ ਹੈ। ਇਹਨਾਂ ਕੋਲੇ ਅੰਮ੍ਰਿਤ ਸਰੋਵਰ ਹੈ, ਅੰਮ੍ਰਿਤ ਬਾਣੀ ਹੈ ਤੇ ਅੰਮ੍ਰਿਤ ਵੇਲਾ ਹੈ, ਇੱਥੋਂ ਇਹ ਤਾਕਤ ਲੈਂਦੇ ਆ। ਅਬਦਾਲੀ ਨੇ ਪਹਿਲਾ ਹੁਕਮ ਹੀ ਇਹ ਕੀਤਾ ਕਿ ਜਿੱਥੋਂ ਸਿੱਖਾਂ ਨੂੰ ਤਾਕਤ ਮਿਲਦੀ ਹੈ ਉਸ ਕੇਂਦਰ ਨੂੰ ਖਤਮ ਕਰੋ। ਸਤਾਰਾਂ ਸੌ ਬਾਹਠ ਦੇ ਵਿੱਚ ਵੱਡਾ ਘੱਲੂਘਾਰਾ ਵਾਪਰਦਾ ਹੈ ਫਰਵਰੀ ਦੇ ਮਹੀਨੇ। ਇੱਕੋ ਦਿਨ ਵਿੱਚ ਅਬਦਾਲੀ ਨੇ ਪੈਂਤੀ ਹਜ਼ਾਰ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ। ਇਹ ਕਹ ਲਓ ਵੀ ਅੱਧੀ ਕੌਮ ਖਤਮ ਕਰ ਦਿੱਤੀ। ਸਿੱਖਾਂ ਦੀ ਗਿਣਤੀ ਉਦੋਂ ਬਹੁਤੀ ਨਹੀਂ ਸੀ। ਕੁੱਪਰਹੀੜੇ ਤੋਂ ਵਾਪਸ ਅਬਦਾਲੀ ਮੁੜ ਜਾਂਦਾ ਹੈ ਤੇ ਜਾਂਦਾ ਜਾਂਦਾ ਉਹ ਅੰਮ੍ਰਿਤਸਰ ਸਾਹਿਬ ਪਹੁੰਚਦਾ ਹੈ, ਵਾਪਸ ਜਾਂਦਾ। ਉੱਥੇ ਤੋਪਾਂ ਦੇ ਨਾਲ ਉਸਨੇ ਦਰਬਾਰ ਸਾਹਿਬ ਦੀ ਇਮਾਰਤ ਨੂੰ ਪੂਰੀ ਤਰ੍ਹਾਂ ਢਹਿ ਢੇਰੀ ਕਰ ਦਿੱਤਾ। ਪਲੀਤੇ ਵਿੱਚ ਲਾ ਲਾ ਕੇ ਦਰਬਾਰ ਸਾਹਿਬ ਦੀ ਇਮਾਰਤ ਦੇ ਉਹਨੇ ਬਿਲਕੁਲ ਖੁਰਾ ਖੋਜ ਦਰਬਾਰ ਸਾਹਿਬ ਦੀ ਇਮਾਰਤ ਦਾ ਮਿਟਾ ਦਿੱਤਾ।
ਔਰ ਕੱਲਾ ਦਰਬਾਰ ਸਾਹਿਬ ਦੀ ਇਮਾਰਤ ਨੂੰ ਨਹੀਂ ਉਸਨੇ ਉਡਾਇਆ, ਦਰਬਾਰ ਸਾਹਿਬ ਜਿਹੜਾ ਅੰਮ੍ਰਿਤਸਰ ਸਰੋਵਰ ਹੈ, ਉਸ ਸਰੋਵਰ ਨੂੰ ਵੀ ਮਿੱਟੀ ਨਾਲ ਭਰ ਕੇ ਪੂਰ ਦਿੱਤਾ ਸਤਾਰਾਂ ਸੌ ਬਾਹਠ ਦੇ ਵਿੱਚ, ਵੱਡੇ ਘੱਲੂਘਾਰੇ ਤੋਂ ਬਾਅਦ। ਇਮਾਰਤ ਨੂੰ ਵੀ ਪੂਰੀ ਤਰ੍ਹਾਂ ਮਿਟਾ ਦਿੱਤਾ ਔਰ ਸਰੋਵਰ ਪੂਰੀ ਤਰ੍ਹਾਂ ਭਰ ਦਿੱਤਾ ਮਿੱਟੀ ਦੇ ਨਾਲ। ਅਬਦਾਲੀ ਵਾਪਸ ਚਲਾ ਜਾਂਦਾ ਹੈ। ਸਿੱਖਾਂ ਨੂੰ ਖਬਰ ਮਿਲਦੀ ਹੈ, ਸਿੱਖ ਮਿਸਲਦਾਰ ਪਹੁੰਚਦੇ ਨੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਹੇਠ ਦਲ ਖਾਲਸੇ ਨੇ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਦੁਬਾਰਾ ਬਣਾਉਣ ਦਾ ਫੈਸਲਾ ਕੀਤਾ, ਗੁਰਮਤਾ ਪਾਸ ਕੀਤਾ। ਸਿੱਖ ਸੰਗਤਾਂ ਲੱਗੀਆਂ, ਦਰਬਾਰ ਸਾਹਿਬ ਦੀ ਖੁਦਾਈ ਵੀ ਦੁਬਾਰਾ ਹੋਈ। ਔਰ ਉਸ ਤੋਂ ਬਾਅਦ ਸੁਰ ਸਿੰਘ ਪਿੰਡ ਦੇ ਰਹਿਣ ਵਾਲੇ ਕਮਾਲ ਦੇ ਸ਼ਰਧਾਲੂ ਸਿੱਖ ਮਿਸਤਰੀ ਸਨ ਦੇਸਰਾਜ ਸਿੰਘ, ਦੇਸਰਾਜ ਜੀ। ਬੜੇ ਗਰੀਬ ਸੀ, ਪਰ ਮਿਸਤਰੀ ਕਾਰੀਗਰੀ ਬੜੀ ਕਮਾਲ ਦੀ ਸੀ, ਸੰਜਮ ਸੀ, ਸੰਤੋਖੀ ਸਨ। ਸਾਰੇ ਸਿੱਖ ਸਰਦਾਰਾਂ ਨੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਦੇਸਰਾਜ ਜੀ ਨੂੰ ਬੁਲਾਇਆ ਔਰ ਜਿਹੜੀ ਚਾਦਰ ਜੱਸਾ ਸਿੰਘ ਆਹਲੂਵਾਲੀਆ ਦੇ ਉੱਪਰ ਲਈ ਹੋਈ ਸੀ, ਉਸ ਚਾਦਰ ਨੂੰ ਇਦਾਂ ਧਰਤੀ ਤੇ ਵਿਛਾ ਦਿੱਤਾ ਔਰ ਸਿੱਖ ਸੰਗਤਾਂ ਨੂੰ ਕਿਹਾ, ਦਰਬਾਰ ਸਾਹਿਬ ਦੀ ਇਮਾਰਤ ਲਈ ਜੋ ਧਨ ਦੇਣਾ ਚਾਹੁੰਦਾ ਇਸ ਚਾਦਰ ਦੇ ਉੱਤੇ ਰੱਖ ਦਿਓ। ਹਜ਼ਾਰਾਂ ਦੀ ਗਿਣਤੀ ਸੰਗਤਾਂ ਆਈਆਂ ਸਨ। ਜਿੰਨੇ ਧਨ ਦੌਲਤ ਪੈਸੇ ਸਿੱਖਾਂ ਦੇ ਕੋਲੇ ਸੀ, ਕੋਈ ਬੀਬੀਆਂ ਨੇ ਸੋਨਾ ਚਾਂਦੀ ਪਹਿਨਿਆ ਹੋਇਆ ਸੀ, ਸਾਰੇ ਦੇ ਸਾਰੇ ਉੱਥੇ ਢੇਰੀ ਕਰ ਦਿੱਤੇ। ਕੁਝ ਹੀ ਸਮੇਂ ਦੇ ਵਿੱਚ ਮਾਇਆ ਦੇ ਢੇਰ ਲੱਗ ਗਏ। ਦੇਸ ਰਾਜ ਜੀ ਨੂੰ ਕਿਹਾ ਗਿਆ, ਇਹ ਸਾਰੀ ਮਾਇਆ ਤੁਸੀਂ ਆਪਣੇ ਘਰੇ ਰੱਖੋ, ਦਰਬਾਰ ਸਾਹਿਬ ਦੀ ਇਮਾਰਤ ਲਈ ਧਨ ਦੀ ਕੋਈ ਕਮੀ ਨਹੀਂ ਆਏਗੀ। ਦਰਸ਼ਕੋ, ਖਾਲਸੇ ਦੇ ਇੱਕ ਮੋਹਰ ਦਿੱਤੀ। ਦੇਸਰਾਜ ਜੀ ਨੂੰ ਕਿਹਾ, ਅਸੀਂ ਭਾਵੇਂ ਜੰਗਲਾਂ ਦੇ ਵਿੱਚ ਹੋਈਏ, ਭਾਵੇਂ ਦੂਰ ਹੋਈਏ, ਕਿਸੇ ਵੀ ਮਿਸਲਦਾਰ ਨੂੰ ਤੁਸੀਂ ਚਿੱਠੀ ਲਿਖ ਕੇ ਉੱਤੇ ਮੋਹਰ ਲਾ ਕੇ ਭੇਜਿਓ, ਸੰਗਤਾਂ ਧਨ ਦੀ ਕਮੀ ਨਹੀਂ ਆਉਣ ਦੇਣਗੀਆਂ। ਮਿਸਤਰੀ ਦੇਸ ਰਾਜ ਦੀ ਅਗਵਾਈ ਦੇ ਹੇਠ ਦਰਸ਼ਕੋ ਸਰੋਵਰ ਵੀ ਦੁਬਾਰਾ ਖੁਦਵਾਇਆ ਗਿਆ ਔਰ ਦਰਬਾਰ ਸਾਹਿਬ ਦੀ ਇਮਾਰਤ ਵੀ ਬਣਾਈ ਗਈ। ਦੇਸ ਰਾਜ ਜੀ ਸੁਰ ਸਿੰਘ ਪਿੰਡ ਦੇ ਰਹਿਣ ਵਾਲੇ ਸਨ। ਇਹ ਜਾਣਕਾਰੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਓ ਜੇ, ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਤਿਹਾਸ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।